ਕਰਿਓ ਸਰ।
ਆਇਆ ਗੋਲ ਚੌਂਕ ਦੇ ਵਿੱਚ, ਇਹਦੀ ਜਾਣਕਾਰੀ ਦਿਓ।
ਗੈਂਗਸਟਰ ਤੇ ਵਾਰ ਜਿਹੜਾ ਆਪਰੇਸ਼ਨ ਚੱਲਦਾ ਪਿਆ, ਉਸ ਦੇ ਸਬੰਧ ਵਿੱਚ ਜਿਹੜਾ ਡੇਢ ਡੇਢ ਘੰਟੇ ਦੇ ਜਿਹੜੇ ਵੱਖ-ਵੱਖ ਜਿਹੜੇ ਪੁਆਇੰਟ ਜਿਹੜੇ ਨਿਯਤ ਹੋਏ ਸੀ ਉੱਪਰੋਂ ਸੀਨੀਅਰ ਆਫੀਸਰਸ ਵੱਲੋਂ, ਉਹਨਾਂ ਪੁਆਇੰਟਾਂ ਉੱਤੇ ਜਿਹੜੀ ਆ ਨਾਕਾਬੰਦੀ ਜਿਹੜੀ ਆ ਕੀਤੀ ਗਈ ਆ ਔਰ ਕਾਫੀ ਜ਼ਿਆਦਾ ਟੂ ਵੀਲਰਸ ਤੇ ਜਿਹੜਾ ਵੀ ਕੋਈ ਸ਼ੱਕੀ ਜਿਹੜਾ ਫੋਰ ਵੀਲਰ ਜਿਹੜਾ ਆ, ਉਹਨੂੰ ਪ੍ਰੋਪਰ ਤਰੀਕੇ ਨਾਲ ਪਾਇਸ ਟੈਕਨੀਕਲੀ ਜਿਹੜਾ ਆਪਾਂ ਚੈੱਕ ਕਰ ਰਹੇ ਹਾਂ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਿਲਕੁਲ ਜੀ, ਜਿਹੜੇ ਤੇ ਬਿਨਾਂ ਨੰਬਰ ਮੋਟਰਸਾਈਕਲ ਲੈ ਕੇ ਚੱਲ ਰਹੇ ਆ, ਬੜਾ ਸਾਫ਼ ਤੇ ਸਪਸ਼ਟ ਉਹਨਾਂ ਨੂੰ ਮੈਸੇਜ ਆ, ਜਿਹੜੇ ਵੀ ਇਦਾਂ ਦੇ ਕੋਈ ਵਹੀਕਲ ਜਿਹੜੇ ਪਾਏ ਜਾਣਗੇ, ਉਹਨਾਂ ਨੂੰ ਬਾਉਂਡ ਡਾਊਨ ਕੀਤਾ ਜਾਏਗਾ। ਔਰ ਦੂਸਰਾ ਵੀ ਜਿਹੜਾ ਆਪਾਂ ਜਿਹੜੇ ਕੋਈ ਗਲਤ ਅਨਸਰ ਹੈ, ਉਹਨਾਂ ਨੂੰ ਹਮੇਸ਼ਾ ਹੀ ਸਾਡੇ ਵੱਲੋਂ ਵਾਰਨਿੰਗ ਹੁੰਦੀ ਆ ਕਿ ਇਹਨਾਂ ਜਿਹੜਾ ਗਲਤ ਗਤੀਵਿਧੀਆਂ ਤੋਂ ਬਾਜ਼ ਆਉਣ।
ਸਰ, ਅੱਜ ਕਿੰਨੇ ਚਲਾਨ ਕੀਤੇ ਆ?
ਸਰ, ਕਿੰਨੇ ਕੁ ਚਲਾਨ ਕੱਟੇ ਅੱਜ? ਚਲਾਨ ਕਿੰਨੇ ਕੀਤੇ ਸਰ ਅੱਜ? ਸੱਠ ਦੇ ਕਰੀਬ।
ਚਲਾਨ ਸੱਠ ਦੇ ਕਰੀਬ ਹੋ ਗਿਆ ਜੀ ਹੁਣ ਤੱਕ।
ਤੇ ਬਾਊਂਡ ਵਗੈਰਾ ਵੀ ਕੀਤੇ ਸਰ ਮੋਟਰਸਾਈਕਲ?
ਹਾਂਜੀ, ਬਾਉਂਡ ਕੀਤੇ, ਜਿਹੜੇ ਬਿਨਾਂ ਨੰਬਰ ਮੋਟਰਸਾਈਕਲ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਬਾਉਂਡ ਡਾਊਨ ਕੀਤੇ ਆ।
ਸਰ, ਕੋਈ ਵਾਰਨ ਬੈ ਕੇ ਛੱਡਿਆ, ਕੋਈ ਵਾਰਨ ਦੇ ਕੇ ਵੀ ਛੱਡੇ ਗਏ ਆ? ਵਾਰਨਿੰਗ ਦੇ ਕੇ ਛੱਡੇ?
ਨਹੀਂ, ਵਾਰਨ ਦੇ ਕੇ ਤੇ ਨਹੀਂ ਕੋਈ ਛੱਡਿਆ। ਜਿਹੜਾ ਜਿਹਨਾਂ ਦੇ ਡਾਕੂਮੈਂਟਸ ਵਗੈਰਾ ਜਿਹੜੇ ਨਹੀਂ ਸੀ, ਉਹਨਾਂ ਨੂੰ ਸਾਰਿਆਂ ਦਾ ਚਲਾਨ ਕੀਤੇ ਆ। That's why ਕਿ ਹੁਣ ਤੱਕ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਸੱਠ ਚਲਾਨ ਕੀਤੇ ਆ।
ਸਰ, ਚਲਾਨ ਇੱਦਾਂ ਹੀ ਰਹੂਗੀ ਮੁਹਿੰਮ ਜਾਰੀ?
ਬਿਲਕੁਲ ਜੀ, ਬਿਲਕੁਲ। ਸੀਨੀਅਰ ਆਫੀਸਰਸ ਵੱਲੋਂ ਜਦੋਂ ਵੀ ਜਿਹੜਾ ਆਪਣਾ ਹਦਾਇਤ ਹੋਏਗੀ, ਉਸ ਤਰ੍ਹਾਂ ਹੀ ਜਿਹੜਾ ਨਾਕਾਬੰਦੀ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਕੀਤੀ ਜਾਏਗੀ।
ਕਰਿਓ ਸਰ।
ਆਇਆ ਗੋਲ ਚੌਂਕ ਦੇ ਵਿੱਚ, ਇਹਦੀ ਜਾਣਕਾਰੀ ਦਿਓ।
ਗੈਂਗਸਟਰ ਤੇ ਵਾਰ ਜਿਹੜਾ ਆਪਰੇਸ਼ਨ ਚੱਲਦਾ ਪਿਆ, ਉਸ ਦੇ ਸਬੰਧ ਵਿੱਚ ਜਿਹੜਾ ਡੇਢ ਡੇਢ ਘੰਟੇ ਦੇ ਜਿਹੜੇ ਵੱਖ-ਵੱਖ ਜਿਹੜੇ ਪੁਆਇੰਟ ਜਿਹੜੇ ਨਿਯਤ ਹੋਏ ਸੀ ਉੱਪਰੋਂ ਸੀਨੀਅਰ ਆਫੀਸਰਸ ਵੱਲੋਂ, ਉਹਨਾਂ ਪੁਆਇੰਟਾਂ ਉੱਤੇ ਜਿਹੜੀ ਆ ਨਾਕਾਬੰਦੀ ਜਿਹੜੀ ਆ ਕੀਤੀ ਗਈ ਆ ਔਰ ਕਾਫੀ ਜ਼ਿਆਦਾ ਟੂ ਵੀਲਰਸ ਤੇ ਜਿਹੜਾ ਵੀ ਕੋਈ ਸ਼ੱਕੀ ਜਿਹੜਾ ਫੋਰ ਵੀਲਰ ਜਿਹੜਾ ਆ, ਉਹਨੂੰ ਪ੍ਰੋਪਰ ਤਰੀਕੇ ਨਾਲ ਪਾਇਸ ਟੈਕਨੀਕਲੀ ਜਿਹੜਾ ਆਪਾਂ ਚੈੱਕ ਕਰ ਰਹੇ ਹਾਂ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਿਲਕੁਲ ਜੀ, ਜਿਹੜੇ ਤੇ ਬਿਨਾਂ ਨੰਬਰ ਮੋਟਰਸਾਈਕਲ ਲੈ ਕੇ ਚੱਲ ਰਹੇ ਆ, ਬੜਾ ਸਾਫ਼ ਤੇ ਸਪਸ਼ਟ ਉਹਨਾਂ ਨੂੰ ਮੈਸੇਜ ਆ, ਜਿਹੜੇ ਵੀ ਇਦਾਂ ਦੇ ਕੋਈ ਵਹੀਕਲ ਜਿਹੜੇ ਪਾਏ ਜਾਣਗੇ, ਉਹਨਾਂ ਨੂੰ ਬਾਉਂਡ ਡਾਊਨ ਕੀਤਾ ਜਾਏਗਾ। ਔਰ ਦੂਸਰਾ ਵੀ ਜਿਹੜਾ ਆਪਾਂ ਜਿਹੜੇ ਕੋਈ ਗਲਤ ਅਨਸਰ ਹੈ, ਉਹਨਾਂ ਨੂੰ ਹਮੇਸ਼ਾ ਹੀ ਸਾਡੇ ਵੱਲੋਂ ਵਾਰਨਿੰਗ ਹੁੰਦੀ ਆ ਕਿ ਇਹਨਾਂ ਜਿਹੜਾ ਗਲਤ ਗਤੀਵਿਧੀਆਂ ਤੋਂ ਬਾਜ਼ ਆਉਣ।
ਸਰ, ਅੱਜ ਕਿੰਨੇ ਚਲਾਨ ਕੀਤੇ ਆ ਜੀ?
ਸਰ, ਕਿੰਨੇ ਕੁ ਚਲਾਨ ਕੱਟੇ ਅੱਜ? ਚਲਾਨ ਕਿੰਨੇ ਕੀਤੇ ਸਰ ਅੱਜ? ਸੱਠ ਦੇ ਕਰੀਬ।
ਚਲਾਨ ਸੱਠ ਦੇ ਕਰੀਬ ਹੋ ਗਿਆ ਜੀ ਹੁਣ ਤੱਕ।
ਤੇ ਬਾਊਂਡ ਵਗੈਰਾ ਵੀ ਕੀਤੇ ਸਰ ਮੋਟਰਸਾਈਕਲ?
ਹਾਂਜੀ, ਬਾਉਂਡ ਕੀਤੇ, ਜਿਹੜੇ ਬਿਨਾਂ ਨੰਬਰ ਮੋਟਰਸਾਈਕਲ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਬਾਉਂਡ ਡਾਊਨ ਕੀਤੇ ਆ।
ਸਰ, ਕੋਈ ਵਾਰਨ ਬੈ ਕੇ ਛੱਡਿਆ, ਕੋਈ ਵਾਰਨ ਦੇ ਕੇ ਵੀ ਛੱਡੇ ਗਏ ਆ? ਵਾਰਨਿੰਗ ਦੇ ਕੇ ਛੱਡੇ?
ਨਹੀਂ, ਵਾਰਨ ਦੇ ਕੇ ਤੇ ਨਹੀਂ ਕੋਈ ਛੱਡਿਆ। ਜਿਹੜਾ ਜਿਹਨਾਂ ਦੇ ਡਾਕੂਮੈਂਟਸ ਵਗੈਰਾ ਜਿਹੜੇ ਨਹੀਂ ਸੀ, ਉਹਨਾਂ ਨੂੰ ਸਾਰਿਆਂ ਦਾ ਚਲਾਨ ਕੀਤੇ ਆ। That's why ਕਿ ਹੁਣ ਤੱਕ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਸੱਠ ਚਲਾਨ ਕੀਤੇ ਆ।
ਸਰ, ਚਲਾਨ ਇੱਦਾਂ ਹੀ ਰਹੂਗੀ ਮੁਹਿੰਮ ਜਾਰੀ?
ਬਿਲਕੁਲ ਜੀ, ਬਿਲਕੁਲ। ਸੀਨੀਅਰ ਆਫੀਸਰਸ ਵੱਲੋਂ ਜਦੋਂ ਵੀ ਜਿਹੜਾ ਆਪਣਾ ਹਦਾਇਤ ਹੋਏਗੀ, ਉਸ ਤਰ੍ਹਾਂ ਹੀ ਜਿਹੜਾ ਨਾਕਾਬੰਦੀ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਕੀਤੀ ਜਾਏਗੀ।